कितने किलोमीटर है यहाँ से?
यहाँ से अभी तेरह किलोमीटर है जहाँ तुम आज रुकोगे।
ਆਪ ਨੂੰ ਆਪਣੇ ਆਪ ਨੂੰ ਚੜਾਓਗੇ ਕਿ ਬੈਗ ਲੈ ਕੇ ਚੜੋਗੇ? ਐਡਾ ਵੱਡਾ ਬੈਗ ਟੰਗ ਕੇ ਤੁਰ ਪਿਆ ਜਿੱਦਾਂ ਸਕੂਲੇ ਚ ਲਿਆ ਹੁੰਦਾ।
ਆ ਮੇਰਾ ਬੈਗ ਹੈ, ਲੈਗ ਡੇ ਸਕਿਪ ਕਰਦਾ ਨਾ,
ਉਹ ਇੱਥੇ ਆ ਜਾ।
ਉਹਨੂੰ ਇੱਕ ਵਾਰੀ ਇੱਥੇ ਲਿਆਓ। ਹੋਇਆ ਰੈਡੀ?
ਹਾਂ, ਪਹਿਲਾਂ ਕਰਨੀ ਪੈਂਦੀ ਹੈ।
ਜਰੀ ਨੀ ਠੰਡ ਲੱਗਣ ਦੀ ਤੈਨੂੰ? ਗੋਰਾ ਵਟੋ ਵੱਡੀ ਸ਼ਰਟ ਪਾਈ ਤੇਰੇ। ਓਏ ਹੋਏ ਹੋਏ, ਪਰਨਾ ਤੇਰਾ ਸਾਰਾ ਪਰਨਾ ਹੋਰ ਕਿਸੇ ਦਾ ਹੈ ਹੀ ਨਹੀਂ ਤੇ। ਚਲੀਏ ਫਿਰ, ਰੈਡੀ ਹੋ ਗਏ ਆਪਾਂ। ਵੈਸੇ ਸਾਢੇ ਸੱਤ ਹੋਣ ਵਾਲੇ ਆ।
ਹੂੰ
ਬੌਸ ਆਂਦਾ ਸੀ ਰੂਮ ਖਾਲੀ ਕਰ ਦਿਓ। ਮੇਰੀ ਗੱਲ ਸੁਣ, ਉੱਥੇ ਨਾ ਸਾਫ ਸਾਫ ਲਿਖਿਆ ਸੀ, ਥੱਲੇ ਜਾਏਂਗੇ ਨਾ ਜਦੋਂ ਚਾਬੀ ਫੜਾਉਣ ਜਾਓਗੇ, ਉੱਥੇ ਵੇਖੀ, ਆਂਦੇ ਵੀ ਜੇ ਤੇ ਅ, ਤੁਸੀਂ ਸਾਢੇ ਸੱਤ ਰੂਮ ਖਾਲੀ ਕਰ ਦੋਗੇ ਠੀਕ ਹੈ, ਨਹੀਂ ਤਾਂ ਫਿਰ ਅ, ਅਸੀਂ ਕਾਰਵਾਈ ਕਰਕੇ ਤੇ ਆਪ ਕਰਵਾਵਾਂਗੇ।
ਹੂੰ ਅੱਛਾ।
ਸਿੱਧੀਆਂ ਧਮਕੀਆਂ ਵਿਜਿਆ ਜੋੜਨੇ ਵੀ ਆਪਾਂ। ਆਓ ਫਿਰ ਬੂਟ ਤੇ ਚੱਲੀਏ ਯਾਰ। ਚੱਕੋ ਸਮਾਨ ਸਮੂਨ ਆਪਣਾ।
ਅੱਛਾ।
ਨਹੀਂ ਚੁੱਕਣ ਦੇ।
ਨਾ।
ਹਾਂ ਵੀ ਬੈਗ ਮੋਢੇ ਨੂੰ ਬੜਾ ਸੋਹਣਾ ਲੱਗਣ ਡਿਆ ਇਹਨੂੰ।
ਇਹੋ ਕੰਮ ਅਮਨ ਨਾਲ ਕੀਤੇ ਸੀ, ਹੁਣ ਤੂੰ ਹੀ ਕਰਾ।
ਹੈਂ?
ਚੱਲ।
ਚਲੋ ਚਲੋ ਬੱਬੀ। ਲੈ ਬੌਸ, ਆਪਾਂ ਰੈਡੀ, ਨਿਕਲੀਏ ਚੜਾਈਆਂ ਨੂੰ।
ਨਾਨਕ ਸਿੱਖ
ਓਏ ਹੋਏ ਹੋਏ ਹੋਏ। ਤੁਸੀਂ ਬਾਕੀ ਗੱਲਾਂ ਛੱਡੋ, ਵਿਊ ਚੈੱਕ ਕਰੋ ਤੁਸੀਂ।
ਆਹ ਕਹਿੰਦੇ ਨਾ ਜਿਹੜਾ ਉੱਤੇ ਉੱਤੇ ਤੋਂ ਉੱਤੇ ਆ ਜਾਊਗਾ ਤੇ।
ਹੈਂ?
वीडियोस भी बना लेना ब्लॉगिंग।
ਜਰੂਰ ਜਰੂਰ ਮੈਮ, ਜਰੂਰ।
ਫੋਟੋਆਂ ਖਿੱਚ ਲਈਆਂ ਮੈਂ।
ਇਹਨੂੰ ਲੱਗ ਜਾਣਾ ਭਰਾ। ਲਿਆਓ ਖਿੱਚ ਕੇ ਦਵਾਂ ਮੈਂ ਤੁਹਾਨੂੰ। ਕੌਣ ਆ ਭਰਾ? ਲਵ ਯੋਰ ਚੈੱਕ ਕਰ ਲੋ।
ਵੇਲੀ ਵੇਲੀ ਆਇਆ। ਹੋਰ ਕੋਈ ਹੈਗਾ ਸਮਾਨ?
ਆਹ ਸਾਰੀ ਪੇਡ ਪਾਰਕਿੰਗ ਆ। ਆਹ ਗੁਰਾ ਰਾਤ ਸਿੱਧੇ ਦਾ ਸਿੱਧਾ ਜਿਹਾ ਲੱਗਦਾ ਸੀ।
ਹਾਂ, ਉਹ ਛੱਡ, ਮੈਨੂੰ ਦੱਸ ਕੋਈ ਹੋਰ ਸਮਾਨ ਹੈਗਾ ਉਹ ਵੀ ਫੜਾ ਦੇ।
ਕਿੱਥੇ ਭਾਜੀ ਹੈ? ਕਿੱਥੇ ਆਪਣਾ ਰਾਜਪਾਲ ਸਰ ਕਿੱਥੇ ਆ? ਪੁੱਛ ਲੈਣਾ ਸੀ, ਆਏ ਵੀ ਆ ਇੱਥੇ ਹੁਣ ਇਕੱਲੇ। ਫੋਨ ਕਰ, ਪੁੱਛ ਕਿੱਥੇ ਆ। ਚੁੱਕ ਲੈ ਬੈਗ, ਡੇਗਣਾ ਭਾਈ।
ਮੇਰਾ ਤਾਂ ਨਹੀਂ, ਤੇਰਾ ਬੈਗ ਡਿੱਗ ਪਿਆ, ਮੈਨੂੰ ਨਾ ਕਹੀਂ।
ਕਿਹੜਾ?
ਤੇਰਾ।
ਇਹ ਨਹੀਂ ਡਿੱਗਦਾ।
ਚਲੋ ਠੀਕ ਹੈ, ਹੋ ਗਿਆ। ਇੱਕ ਮਿੰਟ ਸੋਚਣ ਦੇ ਕੀ ਕੀ ਹੈ।
ਮੈਂ ਇਹਨੂੰ ਕਿਹਾ ਸੀ ਬਾਜੇ ਮੈਨੂੰ ਚਾਦਰ ਬੰਦਾ ਦੱਸਦਾ ਵਾ।
ਹਾਂ, ਇਹ ਦੋ ਦੋ ਬੈਗ ਲੈ ਕੇ ਜਾਂਦੇ ਨਾ ਚੜਾਈ ਚ ਭਾਜੀ ਤੁਸੀਂ।
ਫੇਰ ਇਹਨੇ ਮੈਨੂੰ ਕਹਿਣਾ ਤੂੰ ਚਾਦਰ ਨਹੀਂ ਮਾਰਦਾ।
ਆਪ ਨੂੰ ਆਪਣੇ ਆਪ ਨੂੰ ਚੜਾਓਗੇ ਕਿ ਬੈਗ ਲੈ ਕੇ ਚੜੋਗੇ? ਐਡਾ ਵੱਡਾ ਬੈਗ ਟੰਗ ਕੇ ਤੁਰ ਪਿਆ ਜਿੱਦਾਂ ਸਕੂਲੇ ਚ ਲਿਆ ਹੁੰਦਾ।
ਆ ਮੇਰਾ ਬੈਗ ਹੈ ਨਹੀਂ ਆ, ਬਸ ਉਹ ਮੈਂ ਦੂਜੀ ਹੁੱਡੀ ਮੈਂ ਲੈ ਆਇਆ, ਉਹ ਦੂਜੀ ਕੰਬਲ ਜਿਹਾ ਹੀ ਉਹਨੇ।
ਇਹ ਭਾਜੀ ਇਹਨੂੰ ਪਹਾੜਾਂ 'ਚ ਪਹਿਲੀ ਵਾਰੀ ਲੈ ਕੇ ਆਏ ਹੋ?
ਇਹਨੂੰ ਨਹੀਂ, ਯਾਤਰਾ ਤੇ ਬੜੀਆਂ ਕਰਦਾ ਹੀ ਇਹ ਕਿ ਪਰ ਕਰਦਾ ਗਰਮੀ ਵਾਲੀਆਂ ਵਾ।
ਆ
फोन दे दो, फोन दे दो, वीडियो कॉल।
ਤੁਹਾਨੂੰ ਮੇਰੀ ਬੋਡੀ ਦਾ ਨਹੀਂ ਨਾ ਪਤਾ, ਮੈਂ ਤੇ ਮਿੰਟ 'ਚ ਚੜ ਜਾਣਾ ਐ।
भैया कितने कितने किलोमीटर है यहाँ से?
यहाँ से अभी तेरह किलोमीटर है जहाँ तुम आज रुकोगे।
गुरधाम?
ਪਹਿਲਾ ਤੇਰਾ
गोविंदाम।
ਰੁਕੋਗੇ ਫਿਰ ਛੇ ਕਿਲੋਮੀਟਰ ਆ ਗਏ।
अच्छा, यहाँ से
ਸੁਣ।
ਕਹਿੰਦੇ ਸੀ ਦੋਵਾਂ ਕਰਾ ਦਿਓ।
छह किलोमीटर आगे है।
ਮੈਂ ਕਿਹਾ ਤੁਸੀਂ ਵੀ ਕੱਲ ਕਹਿੰਦੇ ਆਉਣ ਲੱਗਿਆ, ਇਹਨਾਂ ਨੇ ਕਰਾ ਕੇ ਜਾਓ।
ਆ ਚੀਜ਼ ਕਿਹਾ ਸੀ ਭਾਜੀ ਮੈਂ, ਆਪਾਂ ਕਰ ਲਈਏ।
ਹਾਂ, ਝੰਡੇ ਦਾ ਹੀ ਕਿਹਾ ਸੀ ਝੰਡੇ ਬੰਦਿਆਂ ਨੇ।
ये हम ले, लेके जाएंगे अपनी गाड़ी
जा आते समय तो लगाया नहीं, जाते समय लगाएंगे।
ਨਿਸ਼ਾਨੀ ਹੈ ਨਾ ਯਾਤਰਾ ਤੋਂ। ਉਧਰੋਂ ਮਿਲਿਆ ਨਹੀਂ, ਲਾਉਣਾ ਹੀ ਰਸਤੇ ਤੇ।
ਚਲੋ ਆਓ, ਸਮਾਨ ਰੱਖੋ।
ਲਿਆ ਚੱਕ ਸਭ।
ਕਿਆ ਬਾਤ ਹੈ, ਉੱਤੇ ਦੁਕਾਨ ਤੇ ਨਹੀਂ ਲਾਉਣੀ ਤੁਸੀਂ ਜਾ ਕੇ?
ਓਏ ਆਹ ਤੇ ਗੁਰਦੁਆਰੇ ਚੜਾਉਣਾ ਪ੍ਰਸ਼ਾਦ ਹੈ। ਆ ਜਾ ਆ ਜਾ, ਫਿਰ ਪ੍ਰਸ਼ਾਦ ਹੈ।
ਅੱਛਾ, ਮੈਂ ਕਰੇ ਮੈਗੀ ਬਣਾ ਕੇ ਖਵਾਉਣ ਲੱਗੇ ਜੀ।
ਮੈਗੀ ਬਣਾ ਲਾਂਗੇ, ਕੋਈ ਗੱਲ ਨਹੀਂ।
ਆ ਵਿੱਚ ਰੱਖਣੀ ਆ ਇੱਧਰ।
ਆਹੋ, ਇੱਧਰ ਲੈ ਆ।
तो गाड़ी से जाओगे, चार किलोमीटर तो गाड़ी से जाओ।
ਠੀਕ ਹੈ। ਹੈ नहीं, मुश्किल नहीं, आ, ये हमारा फौजी है।
ਫੌਜੀ ਫੌਜੀਆਂ ਚ ਵੀ ਟੱਪ।
ਆ ਜਾ ਆ ਜਾ ਆ ਜਾ। ਆਣਾ ਉਹ ਪਹਾੜਾਂ 'ਚ ਬਰਫ਼ ਵੇਖਣ, ਉੱਤੇ ਮੱਥਾ ਟੇਕਣ।
ਆਹ
ਸੱਤ ਪਹਾੜ ਪਾਰ ਕਰਨੇ ਪੈਂਦੇ। ਇਹਨੂੰ ਟੈਚੀ ਨਾ ਸਿੱਧਾ ਸਿੱਧਾ ਲਾ ਦੇ ਅੱਗੇ
ਅੱਛਾ, ਉਹ ਤੇ ਜਾਣਾ ਆਪਾਂ।
ਉਹ ਉਹਨੂੰ ਸੁੱਟਦਾ ਪਹਿਲਾਂ ਮਾਮਾ, ਪਹਿਲਾਂ ਵੱਡਾ ਟੈਚੀ।
ਚਲੋ ਵਾਹਿਗੁਰੂ ਜੀ, ਲੰਗਰ ਤੁਹਾਨੂੰ ਛਕਾਤਾ ਆ।
ਸ਼ੁਰੂ ਕਰੋ, ਬਹੁਤ ਲੇਟ ਹੋ ਗਏ ਭਾਜੀ।
ਇਹ ਚਾਹ ਛਕ ਲਈ? ਚਲੋ ਵਧੀਆ। ਮੈਂ ਨਹੀਂ ਛਕੀ, ਮੈਂ ਪਰ ਅੱਜ ਛਕਾਂਗੇ।
ਉਹ ਠੰਡਾਈ ਵੀ ਮਿਲਣੀ ਹੈ, ਸਰਦਾਈ ਮਿਲਣੀ ਬੜਾ।
ਨਹੀਂ ਮਿਲਣੀ ਓਏ, ਆਹ ਤਾਂ ਸਰਾ ਹੀ ਲਾਤਾ ਬਾਬਿਆਂ ਨੇ ਤੇ ਛਤਾਈ ਵਾਲਾ ਕਹਿ ਕੇ।
ਤਾਂ ਇਹ ਕਹਿੰਦਾ ਰਸਤੇ 'ਚ ਬੜਾ ਕੁਝ ਮਿਲਣਾ ਵਾ, ਚਲੋ ਟਾਈਮ ਨਾਲ ਚੱਲੀਏ।
ਚਲੋ ਫਿਰ, ਚਲੋ ਚਲੋ। ਲੈ ਵੀ ਸਾਹਿਬ ਨਿਕਲ ਗਏ ਯਾਤਰਾ ਨੂੰ।
ਹਾਂ
ਹੈਂ, ਮੈਂ ਕਹਿੰਦਾ ਸਪਲੈਂਡਰ ਜਿੱਥੋਂ ਤੱਕ ਮਰਜ਼ੀ ਆ ਜਾਂਦਾ, ਜੋ ਮਰਜ਼ੀ ਕਰ ਲਾ।
ਹੂੰ
ਮੇਰਾ ਤਾਂ ਆਪਣੇ ਲਈ ਵੀ ਲੇਹ ਲਦਾਖ ਪਾਈਏ ਇੱਕ ਵਾਰੀ।
ਇਹਦਾ ਲੈ ਲਓ ਗੁਰਦੁਆਰੇ ਦਾ ਪੁੱਲ ਚੜ੍ਹਨਾ।
ਆਹੋ, ਉੱਥੇ ਛੱਡ ਆਵਾਂਗੇ।
ਹੈਂ? ਪਹੁੰਚ ਜਾਵੇ ਬਸ ਬੜਾ ਵਾ।
ਇਹਦਾ ਲੈ ਲਓ।
ਗੁਰਦੁਆਰਾ ਗੁਰੂ ਗੋਬਿੰਦ ਘਾਟ। ਅੱਛਾ, ਆਪਾਂ ਹੁਣ ਨਹੀਂ ਜਾਣਾ ਵਾ। ਓਕੇ, ਜਾਣ ਦੇ ਉਹਨਾਂ ਨੂੰ, ਆ ਜਾ। ਆਂਦਾ ਹੈ ਪਹਿਲਾਂ ਢੇਰੀ ਢਾ ਕੇ ਮਾਮਾ ਨਹੀਂ ਤੇ। ਜੇ ਮੈਨੂੰ ਠੰਡ ਲੱਗੀ ਤੇ ਮੈਂ ਜੈਕਟ ਲਾ ਲੈਣੀ ਉਧਰ ਹੀ।
ਮੈਂ ਮਰ ਜਾ ਠੰਡ ਚ।
ਨਹੀਂ, ਮੈਂ ਤਾਂ ਕੰਬਲ ਹੈਗਾ ਤਾਂ ਕੰਬਲ ਦਿਖਾਵਾਂਗੇ ਤੈਨੂੰ ਕਿਹੜਾ ਕੰਬਲ ਆ।
ਚੰਗਾ ਜ਼ੋਰ ਚ ਬੜਾ ਜਾ ਕੇ ਉੱਤੇ ਜਾ।
ਕਰੀਏ ਤਾਂ ਕਿ ਆਪਣੀ ਬੈਟਰੀ ਚੱਲ ਜਾਏ।
ਚੱਲ ਵੀ ਰੁਪਈਏ ਪੰਜਾਹ ਲੈ ਤੂੰ।
ਚਲੋ ਬੋਲੇ।
ਠੀਕ ਹੈ, ਤੋਰ ਲਾ ਵੀਰ, ਹੁਣ ਤਾਂ ਜਗਾਰਾ ਬੜਾ ਤਗੜਾ ਛੱਡਿਆ।
ਲੋਹੇ ਦੇ ਪੁੱਲ ਦਾ ਨਹੀਂ ਪਾਰ ਕਰ ਲਈਦਾ।
ਪਾ ਬੜਾ ਹੈ ਵੀ ਡਰਾਈਵਰਿਆਂ ਤੂੰ, ਮੰਨ ਗਿਆ ਤੇਰੀ ਡਰਾਈਵਰੀ ਨੂੰ ਮੈਂ।
ਤੁਹਾਡੇ ਕੋਲ ਹੋਣੇ ਬੋਲੇ, ਤੁਹਾਡੇ ਕੋਲ
ਕੀ ਆਲਾ ਯਾਰ ਖੁੱਲੇ ਬੌਸ ਕਿੱਥੇ ਲਾਇਆ ਆਪਾਂ ਨੂੰ? ਇਹ ਜਗ੍ਹਾ ਕਿਹੜੀ ਆ?
ये पुन्ना गाँव है, पुन्ना।
ਇਹ ਅੱਗੇ ਨਹੀਂ ਜਾਣਾ ਸੀ?
ਪੁੰਨਾ ਗਾਉਂ।
आगे जाना है।
ਨਹੀਂ, ਤੂੰ ਨਹੀਂ ਅੱਗੇ ਲਾਉਣਾ।
ਨਹੀਂ, ਤੁਸੀਂ ਅੱਗੇ ਨਹੀਂ ਲਾਉਣਾ ਸੀ?
ना, हम नहीं जाएंगे वहाँ पर, रजिस्टर होगा, गाड़ी आने के चले जाते हैं।
ਲਾ ਤਾਂ ਬੜੀ ਗਲਤ ਗੱਲ ਹੈ ਯਾਰ।
ਯਾਰ ਪਿਛਲੀ ਵਾਰ ਅਸੀਂ ਅੱਗੇ ਲਾਇਆ ਸੀ।
हमारे लेकर नहीं जाने देते भैया, पुलिस वाले बैठे आगे।
ਪੰਜਾਹ ਰੁਪਏ ਦੇ ਪੁਲਿਸ ਵਾਲਿਆਂ ਨੂੰ ਪੰਜਾਹ।
ਚਲ ਆ ਪੁਲਿਸ ਵਾਲਿਆਂ ਨਾਲ ਗੱਲ ਕਰੀ, ਕੀ ਜਾਂਦੇ।
ਆ ਪੁਲਸੀਏ ਨਾਲ ਹੀ ਆ ਯਾਰ।
ਉਹ ਨਹੀਂ ਉਹ ਭਰਾ ਬੌਸ ਛੱਡ ਵੀ ਆਇਆ ਈ ਇਹ।
ਜ਼ਿਆਦਾ ਮਾਮਾ, ਜ਼ਿਆਦਾ ਇਹਨੂੰ ਜ਼ਿਆਦਾ ਜ਼ਿਆਦਾ ਤਾਂ
ਹੈਂ, ਛੱਡ ਵੀ ਆਇਆ, ਤੈਨੂੰ ਕਿਹਾ ਸੀ ਇੱਥੇ ਚੱਲ ਜੀਏ।
ਕੋਈ ਨਹੀਂ।
ਤੂੰ ਆਨਾ ਵੀ ਨਹੀਂ, ਲੱਤਾਂ ਤੜਾਉਣੀਆਂ ਤੜਾਉਣੀਆਂ ਆ। ਆਉਂਦਾ ਵੇਖ ਲਾਂਗੇ।
ਜੀ ਸਾਡੀ ਭਾਜੀ ਦੇ
ਓਏ ਆ ਬਾਹਰ ਦਾ ਹੀ ਗੈਸਟ ਹਾਊਸ ਹੈਗਾ।
ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਇਹਨਾਂ ਦੀ।
ਜਿਮ ਵਾਲੇ ਵੀਰਾਂ ਨੂੰ ਬੇਨਤੀ ਆ,
ਹੂੰ ਤੇ ਲੈਗ ਡੇ ਜਿਮ ਛੱਡ ਕੇ ਇੱਥੇ ਆਓ,
ਸਕੁਐਟ ਲੈਗ ਡੇ, ਜਿਹੜਾ ਲੈਗ ਡੇ ਸਕਿਪ ਕਰਦਾ ਨਾ,
ਉਹ ਇੱਥੇ ਆ ਜਾਓ।
ਉਹਨੂੰ ਇੱਕ ਵਾਰੀ ਇੱਥੇ ਲਿਆਓ, ਫਿਰ ਉਹਨੂੰ ਪਤਾ ਲੱਗੇ ਵੀ ਲੈਗ ਡੇ ਨਹੀਂ ਸਕਿਪ ਕਰਨਾ ਹੈ।
ਹੂੰ
ਲਾਓ ਭਾਵੇਂ ਲਾਈਟ ਲਾਓ, ਪਰ ਲਾਓ ਜ਼ਰੂਰ। ਆਜੋ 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 ਆਜੋ, ਆ ਜਾ ਆ ਜਾ ਆ ਮਿੱਠੀ ਆ ਜਾ। ਕਿਉਂ ਵੈਰ ਮੈਂ ਹਿਸਾਬ ਨਾਲ ਵਰਤਨੇ ਵਾ। ਹਾਂ ਠੀਕ ਹੈ, ਆਨੰਦ ਆ, ਆਨੰਦ ਪੂਰੇ ਹੁੰਦੇ ਜ਼ਿੰਦਗੀ ਦੇ ਪੂਰੇ।
ਦੂਰੋਂ ਨਾ ਆਹ
ਖੜੀ ਚੜਾਈ ਹੈ, ਕਿਰਪਿਆ ਧੀਰੇ ਚਲੇ। ਸੁਣ ਲਾ ਓਏ, ਬਾਬਾ ਦਾ ਬਾਲਾ ਪੱਟਾ ਨੇ ਜ਼ੋਰ ਨਹੀਂ ਵਿਖਾਉਣਾ। ਸ਼ਾਰਟਕਟ ਮਾਰਨਾ ਵਾ, ਉਹਦਾ ਉਹ ਤੋਂ ਘੁੰਮ ਕੇ ਜਾਣਾ ਆਪਣਾ। ਆਪਾਂ ਇੱਥੋਂ ਚੱਲਦੇ ਆਂ। ਜਾਣਾ ਵਾ ਹੈ ਸ਼ਾਰਟਕਟ ਜਾਣਾ ਵਾ। ਜੇ ਜਾਣਾ ਤੇ ਇੱਕ ਵਾਰੀ ਪਹਿਲਾਂ ਇੱਧਰ ਵੇਖ ਲਈ।
ਇੱਥੇ ਕੀ ਆਂਦਾ ਵਾ, ਜਾਵਾਂਗੇ ਕੋਈ ਨਹੀਂ ਜੱਟਾ।
ਕੰਮ ਔਖਾ ਪਰ ਕਰਾਂਗੇ। ਆ ਜਾ ਹਰ ਚੱਲ,
ਮਗਰ ਨਾ ਵੇਖੀ ਆਇਆ ਫਿਰ
ਮਗਰ ਨਹੀਂ ਮੈਂ ਵੇਂਦਾ ਹੁੰਦਾ।
ਬਹੁਤੀ ਗੱਲ ਹੋ ਗਈ, ਪੈਰ ਨੂੰ ਹੱਥ ਪਾਵਾਂ
ਚੱਲ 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 ਬਹੁਤ ਚੱਲ।
ਇੱਕ ਵਾਰੀ ਹੁਣ ਮਾੜਾ ਜਿਹਾ ਇੱਧਰ ਵਿਖਾ ਸਹੀ, ਇੱਧਰ ਵਿਖਾ ਥੱਲੇ, ਥੱਲੇ ਵਿਖਾ, ਥੱਲੇ ਗਾਂ ਨਾ ਮੈਂ
ਕੀ ਤੇਰੇ ਵੱਲ ਵਿਖਾਉਣ ਡਿਆ ਮੈਂ? ਚੱਲ ਐ ਮਾਤਾ ਨੂੰ ਨਾ ਲਿਆਓ ਸਗੋਂ ਦੀ।
ਭਾਜੀ ਭਾਜੀ ਨਾ ਲੈ ਕੇ ਆਓ, ਮੈਂ ਬੜਾ ਰਿਸਕੀ ਸੀ।
ਭਾਜੀ ਨਾ ਲਿਆਓ। ਇੱਧਰ ਆ ਵੇਖ ਲੋ ਕੀ ਚੱਕਰ ਆ।
ਮੈਂ ਤੇ ਇਹੋ ਕਹੂੰਗਾ ਕੋਈ ਵੀ ਨਾ ਲਵੇ ਸ਼ਾਰਟਕਟ।
ਸ਼ਾਰਟਕਟ ਲਓ ਹੈ
ਆਹ ਮੈਨੂੰ ਤਾਂ ਉਹਨਾਂ ਉਚਾਈ ਤੋਂ ਡਰ ਲੱਗਦਾ।
ਐ ਬੜਾ ਡੂੰਘਾ ਈ।
ਮੈਨੂੰ ਮੇਰੀ ਗੱਲ ਸੁਣ, ਮੈਨੂੰ ਤਾਂ ਉਦਾਂ ਉਚਾਈ ਤੋਂ ਬੜਾ ਡਰ ਲੱਗਦਾ, ਮੈਂ ਤੇ ਉਚਾਈ ਤੋਂ ਬੜਾ ਚੱਲੂ।
ਆਵਾਂ? ਹਾਂ ਚੱਲ ਕੋਈ ਨਹੀਂ।
ਮੈਂ ਜਦੋਂ ਉੱਥੇ ਹੱਥ ਪਾਇਆ ਨਾ, ਮੈਂ ਮਗਰ ਵੇਖਿਆ ਇੱਕ ਵਾਰੀ
ਮੈਂ ਤਾਂ ਦਾਲ ਚੌਲ ਵੀ ਘੱਟ ਖਾਦੇ ਸੀ। ਮੈਂ ਕਿਹਾ ਚੱਲ ਮੈਨੂੰ ਆਂਦੇ ਅੱਗੇ ਮਿਲਣਾ ਹੀ ਬੜਾ ਕੁ ਹੋਇਆ ਤੇ ਅੱਗੇ ਤੇ ਲੰਗਰ ਹੀ ਲੰਗਰ ਆ।
ਬਾਬਾ ਇਹ ਤੇਰੇ ਆ ਬਸ ਖਾਣ ਦੀ ਗੱਲ ਨਹੀਂ ਕਰਨੀ। ਤੇ ਯਾਰ ਮਾਹਵਾਂ ਮੈਂ ਮਿਲਦਾ ਹੁਣ।
ਮੈਂ ਚੰਗੇ ਵਾਲੇ ਮੈਂ ਭਰਾ- ਦੋ ਦੋ ਵਾਰੀ ਕੜੀ ਚੌਲ ਪਾ ਕੇ ਖਾ ਆਇਆ। ਕਰਨ ਇਹਨਾਂ ਨੂੰ ਜੋ ਮਰਜ਼ੀ ਖਵਾ ਦੇ, ਮੈਨੂੰ ਚਾਹ ਪਿਆ ਦੇ ਮੇਰਾ ਵੀਰ।
ਹਾਂ ਆ ਡੰਡਾ ਹੀ ਵੇਲਾ
ਲੈ
ਜਿੰਨਾਂ ਦੇ ਉੱਤੇ ਨਹੀਂ ਜਾਂਦੇ ਹੁੰਦੇ, ਕਹਿੰਦੇ ਲੋਕਾਂ ਦੇਣਾ ਮੈਂ
ਚਾय ਪੀਤੇ ਹੈਂ, ਚਾय ਪੀਤੇ ਹੈਂ, ਚਾਹ ਪੀਤੇ, ਚਾਹ ਚਾय ਪੀਏਂਗੇ।
ਨਾ ਚਾਹ ਪੀ ਲਓ। ਮੈਂ ਨਹੀਂ ਪੀਨਟ ਲੈ ਲਓ, ਪੀਨਟ ਨਹੀਂ ਪੀਨਟ ਹੈ
ਉਹ ਭਰਾਵਾ ਚਾਹ ਇੱਕ ਪ੍ਰੀ ਵਰਕਆਊਟ ਆ।
ਭਾਜੀ, ਤੁਹਾਡਾ ਵਰਕਆਊਟ
ਲੈ ਲੈ ਫਿਰ ਮੇਰੇ ਲਈ ਇੱਕ ਲੈ ਆ। ਚਾਰਜ ਹੋ ਗਿਆ ਫਿਰ ਸਟਿੰਗ ਪੀ ਗਏ ਹੈ ਤੁਸੀਂ ਵੀਰ।
ਮੈਂ ਭੁੱਲ ਜਾਣਾ ਕਿ ਤੁਸੀਂ।
ਮੇਰੇ ਲਈ ਚਾਹ ਲਓ, ਮੇਰਾ ਤਾਂ ਪ੍ਰੀ ਵਰਕਆਊਟ ਉਹੀ ਆ। ਬੌਸ ਆਜੋ ਆਜੋ।
ਇਹ ਬੰਦ ਨੇ ਲਫੜਾ ਬੰਦ, ਮੇਰੇ ਵਾਲਾ ਬੰਦ ਤੂੰ ਚੱਲ ਗਾ ਫਿਰ ਭਰੋ।
ਉਹ ਸ਼ਰਦਾਈ ਵੀ ਪੀ ਲਾਂਗੇ, ਆਜੋ ਚਾਹ ਤੇ ਪੀਓ ਪਹਿਲਾਂ। ਕਿਉਂ ਬੋਸ?
ਮੈਨੂੰ ਯਾਰ
ਯਾਰ ਉਸਤਾਦ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਚਾਹ ਇੱਕ ਪ੍ਰੀ ਵਰਕਆਊਟ ਆ, એનર્ਜੀ ਡਰਿੰਕ ਆ।
ਮੇਰਾ ਮੇਰੀ ਲੱਤਾਂ ਖਲੋਣ ਤੋਂ ਮੈਨੂੰ ਮਨਾ ਕਰਨ ਦੀਆਂ ਵਾ, ਕੀ ਕਰਨਾ ਵਾ?
ਤੇ ਬਹਿ ਜਾ ਫਿਰ, ਕੁਰਸੀ ਲੈ ਲੈ ਪਿੱਛੇ।
ਆ
ਇਧਰ ਆ, ਉੱਤੇ ਬਹਿ, ਸਿੱਧਾ ਕਰ ਇਹਨੂੰ, ਥੋੜਾ ਲੈਵਲ ਬਣਿਆ ਰਹੂਗਾ, ਇਹ ਥੋੜਾ ਭੱਜਾ ਜਾਂਦਾ।
ਇਹਨੂੰ ਬੈਗ ਚ ਕਰਨੇ ਆ, ਥੋੜਾ ਲੈਵਲ ਜਿਹਾ ਬਣਿਆ ਰਹੂ ਇਹਦਾ। ਮੈਂ ਮੈਂ ਲਾਉਣਾ ਲਾਉਣਾ ਮੋਢਿਆਂ ਤੋਂ ਉਹਦੇ।
ਮੇਰਾ ਇਰਾਦਾ ਮੈਂ ਆਪਣਾ ਪਿੱਠੂ ਕਰਾ ਲਾਂ ਬੈਗ ਦਾ।
ਚੱਕਰ ਪਤਾ ਕੀ ਆ? ਚੱਕਰ ਪਤਾ ਕੀ ਆ? ਇਹਨੇ ਕੀਤੀ ਨੀਂਦ ਪੂਰੀ,
ਆਹੋ, ਗੱਲਾਂ ਹੁੰਦੀਆਂ ਇਹਨੂੰ।
ਹੁਣ ਇਹਨੂੰ ਆਉਂਦੀਆਂ ਗੱਲਾਂ,
ਇਹ ਕੀ ਗੱਲਾਂ ਆਉਂਦੀਆਂ, ਇਹ ਕੀ ਗੱਲ ਹੋਈ?
ਵਿਖਾਓ ਆ ਜਾਓ ਨੇ।
ਹੈ
ਇਹਨੂੰ ਆਉਂਦੀਆਂ ਗੱਲਾਂ।
ਚੜ ਜਾਂਦਾ ਬੰਦਾ ਨਾ।
थोड़ा थोड़ा चल, धीरे धीरे चलते रहो।
ਸਟੈਪ ਛੋਟੇ ਰੱਖੋ।
ਪੈਰਾਂ ਲਵੇ ਕੇ ਤੁਰੋ, ਪੈਰਾਂ ਲਵੇ ਕੇ ਤੁਰੋ ਤੇ ਸਟੈਪ ਛੋਟੇ।
ਵੀਡੀਓ ਬਣਾ ਯਾਰ ਮੇਰੀ, ਮੈਂ ਵੀਡੀਓ ਬਣਾ, ਮੈਂ ਇੱਥੋਂ ਦੇ ਲੋਕਾਂ ਨੂੰ ਗਾਈਡ ਕਰਾਂ।
ਗਾਈਡ ਕਰਨਾ ਵਾ।
को उसमें वो डाल देना, सब्जेक्ट डाल देना
ਉਹ ਮਾਈਕ ਮਾਈਕ ਇਹਨੂੰ ਬਣਾਉਣ ਵਾਲਾ ਮੜਾ ਆ।
ਇਹਨੂੰ ਮਾਈਕ ਬਣਾਉਣਾ।
hemkunt sahib यात्रा का संपूर्ण विवरण।
ਹਾਂ, ਇਹਨੂੰ ਮਾਈਕ ਬਣਾ ਲਾ।
भाइयों बहनों,
भाई और बहनों, अगर आप
आप लोग आ सकते हैं।
पता नहीं तुमने वोट किसको दिया है।
यात्रा पे आए तो कृपया छोटे छोटे स्टेप रखें।
ढाई तीन किलोमीटर के बाद,
ਬਿਲਕੁਲ ਦੱਸ ਨਾ, ਏਦਾਂ ਏਦਾਂ ਕਰਕੇ ਦੱਸ ਮੜਾ ਆ, ਏਦਾਂ ਏਦਾਂ ਕਰਕੇ ਦੱਸ ਮੜਾ ਆ।
दो से ढाई किलोमीटर के बाद आपको खाने पीने का भी अरेंजमेंट मिलेगा।
ਦੱਸ ਵੇਲਾ ਨੂੰ ਪੂਰਾ ਨਹੀਂ ਦੱਸਣ ਡਿਆ ਯਾਰ,
ऐस आप
ਚੰਗੀ ਤਰ੍ਹਾਂ ਦੱਸ ਹੁਣ।
आप स्पीकर का मजाक उड़ा रहे हो।
ਲੈ
आपको प्रैक्टिकल करके दिखाना चाहिए सर।
ਜਾ ਤੁਰ ਕੇ ਵਿਖਾ। ਭਾਜੀ, ਜਦੋਂ ਮਾਡਲਿੰਗ 'ਚ ਕੱਪੜੇ ਵੇਚਦੇ ਆ ਨਾ, ਪਹਿਲਾਂ ਤੁਰ ਕੇ ਵਿਖਾਉਂਦੇ ਅਗਲੇ।
मॉडर्न थोड़ा करनी, जानकारी देनी है।
ਹੁਣ ਤੂੰ ਵੀ ਜਾਣਕਾਰੀ ਦੇ ਨਾ, ਤੁਰ ਕੇ ਦੱਸ ਵੀ ਇੰਨਾ ਇੰਨਾ ਸਟੈਪ ਰੱਖਣਾ।
ਮੈਂ ਜਾਣ ਇੱਕ ਮੇਨ ਗੱਲ ਇਹ ਕਿ ਸ਼ਾਰਟਕਟ ਨਹੀਂ ਵਰਤਣਾ। ਇੱਕ ਮੈਂ ਵਰਤ ਕੇ ਵੇਖਿਆ।
ਆਂਦਾ ਆ ਸ਼ਾਰਟਕਟ ਮਾਰਨਾ, ਲੈ ਮਾਰਦੇ ਆ, ਫਿਰ ਕਿਹੜੀ ਗੱਲ ਹੈ।
ਜੀ ਜੀਨ ਪੜ ਗਈ ਹੋਣੀ, ਉਧਰ ਗਈ ਹੋਣੀ ਹੈ।
ਜੀਨ ਟੈਟ ਹੀ ਨਾ ਜਦੋਂ ਚੜ ਲੱਗਾ, ਜਦੋਂ ਜਦੋਂ ਚੜ ਲੱਗਾ ਕੋਈ ਚੜਿਆ ਨਹੀਂ ਆਂਦਾ, ਮੈਂ ਨਹੀਂ ਹੁਣ ਸ਼ਾਰਟਕਟ ਮਾਰਦਾ।
ਰਹਿਣ ਦੋ ਜੀ, ਉਧਰ ਗਈ ਉਦੋਂ।
ਮੈਂ ਤਾਂ ਸਾਰਿਆਂ ਨੂੰ ਸਲਾਹ ਰਹੂ ਵੀ ਸ਼ਾਰਟਕਟ ਨਾ ਮਾਰਿਓ।
ਚਾਹ ਪੀ ਲਓ।
ਆ ਕੋਈ ਨਹੀਂ
ਗਲਾਸ ਹੀ ਬੜਾ ਭਰਿਆ ਚਾਹ ਦਾ।
ਮੈਂ ਐਨਰਜੀ ਡਰਿੰਕ ਆਪਾਂ
ਆਪ
भैया नींबू ले लेंगे आप?
ਸ਼ਰਧਾਈ ਪੀਵਾਂਗੇ।
ਥੋੜਾ ਸਾ
ਤੁਹਾਡੀ એનર્ਜੀ ਡਰਿੰਕ ਹੋਊਗੀ। ਹਾਂ,
अरे थोड़ा सा ही तो ही है, आपको कितना रह गया।
ਬਚ ਗਿਆ, ਬਚ ਗਿਆ, ਆਪਣੀ એનર્ਜੀ ਡਰਿੰਕ ਆ।
ਅੱਗੇ ਹੀ ਬੜਾ ਵੱਡਾ ਗਲਾਸ ਡੋਲੀ ਜਾਂਦੇ ਹੋ।
ਠੀਕ ਹੈ boss, nice to meet you. Hemkunt Sahib
ਤੇਰਾਂ ਕਿਲੋਮੀਟਰ ਹੇਮਕੁੰਟ ਸਾਹਿਬ ਠੀਕ ਆ।
ਤੇਰਾਂ ਕਿਲੋਮੀਟਰ
ਕਿਹੜਾ ਵਿਖਾਣਾ ਇਹਦਾ ਮਤਲਬ ਆਪਣੇ ਸ਼ਰਮ ਵਾਲੀ ਗੱਲ ਆ। ਤਿੰਨ ਕਿਲੋਮੀਟਰ ਆਏ ਸਿਰਫ। ਆਇਆ
ਤੇ ਥੋੜਾ ਗੁਰਾ, ਤਿੰਨ ਕਿਲੋਮੀਟਰ ਥੋੜਾ ਹੁੰਦਾ ਵਾ।
ਆਇਆ ਤੇ ਅੱਜ ਕਿਸੇ ਹਾਲਤ ਵੀ ਸਫ਼ਰ ਕੱਢਣਾ ਆਪਾਂ।
ਨਹੀਂ, ਉੱਤੇ ਜਾਣ ਦਾ ਫਾਇਦਾ ਕੋਈ ਨਹੀਂ ਹੈਗਾ, ਭਾਵੇਂ ਮੇਰੇ ਵੱਲੋਂ ਸੋਲਾਂ ਲੈ ਆ ਹੋਰ। ਮੇਰੇ ਹਿਸਾਬ ਨਾਲ ਦੋ ਦੋ ਢਾਈ ਜਾਂ ਤਿੰਨ ਕਿਲੋਮੀਟਰ ਤੇ ਹੈਗੇ ਹੋਣਗੇ ਹਨਾ।
ਆਹੋ ਹਾਂ तो भाई कितना का रहता है ऊपर, कितना रहता है?
ਖੱਚਰਾਂ ਵਾਲੇ ਬੜੇ, ਉਨੀ ਖੱਚਰ ਨਹੀਂ ਡਰਾਉਂਦੀ। ਮੈਂ ਕਹਿੰਦਾ ਉਨੀ ਖੱਚਰ ਨਹੀਂ ਡਰਾਉਂਦੀ ਜਿੰਨੀ ਖੱਚਰਾਂ ਵਾਲੇ ਡਰਾਉਂਦੇ ਹੋ, ਤਬਕੇ ਹੀ ਮਰੀ ਜਾਂਦੇ ਆ।
ਹੂੰ ਆਹੋ,
ਰੁਕ ਰੁਕ ਕਰ ਚਲੇ, ਸਾਂਸ ਨਹੀਂ ਭੁੱਲੇਗੀ। ਕੀ ਬਾਤ ਹੈ, ਪੂਰੀ ਗਾਈਡਨੈਸ ਲਈ ਬਾਬਿਆਂ। ਕਰ ਲਈਏ ਯਾਰ ਫਿਰ, ਡੀਕ ਲਈ ਉਹਨਾਂ ਨੂੰ,
ਉਹ ਤੇ ਬਹਿਨੇ ਕਿਤੇ।
ਉਹ ਡੀਕ ਕੇ ਫੇਰ ਹੀ ਚੱਲਦੇ ਆ। ਆਹ ਚੜੀਏ, ਮੇਰਾ ਇਰਾਦਾ ਹੀ ਉਹ ਸਿੱਧੇ ਤੇ ਸਾਰੇ ਜਾਣਦੇ ਆ।
ਆਹੋ,
ਮੈਨੂੰ ਉਮੀਦ ਸੀ ਵੀ ਤੁਸੀਂ ਅਜੇ ਅੱਧਾ ਘੰਟਾ ਹੋਰ ਸਾਨੂੰ ਵੇਟ ਕਰਾਓਗੇ। ਮੈਨੂੰ ਉਮੀਦ ਸੀ ਵੀ ਅੱਧਾ ਘੰਟਾ ਹੋਰ ਵੇਟ ਕਰਾਓਗੇ।
ਅਸੀਂ ਤੁਹਾਨੂੰ ਉਡੀਕਣ ਦੇ ਸੀ, ਅੱਧਾ ਘੰਟਾ ਹੋ ਗਿਆ ਸਾਨੂੰ ਉਡੀਕਦੇ ਉਡੀਕਦੇ ਰਸਤੇ ਤੁਹਾਨੂੰ।
ਓ ਜਾ ਭਰਾਵਾ।
और क्या, हमने मस्त पहले खीरे खाए, ग- नारियल का पानी, फिर हम शरदाई के लिए ढूंढ रहे थे तो आप दोनों मिले नहीं।
ਨਾਰੀਅਲ ਲੈ ਕੇ ਆਉਂਦੇ ਇੱਥੇ, ਵੇਖਿਆ ਇਸ਼ਾਰਾ ਵੀ ਕੀਤਾ, ਰੁਕੇ ਨਹੀਂ।
ਅੱਛਾ, ਖਾ ਪੀ ਕੇ ਆਉਂਦੇ ਤਾਂਹੀਓ ਟਾਈਮ ਲੱਗਣ ਡਿਆ।
नहीं पी शरदाई,
ਮੈਂ ਕਿਹਾ ਅਸੀਂ ਤਾਂ ਇੰਨਾ ਚਿਰ
ਕੋਲੀ ਲੈ ਕੇ ਉੱਤੇ ਆਉਂਦੇ ਹੀ ਵੇਖਿਆ ਹੀ, ਉੱਤੋਂ ਇਸ਼ਾਰਾ ਕੀਤਾ, ਰੁਕੇ ਨਹੀਂ ਬਾਅਦ ਚੋਂ।
शरदाई नहीं पी, पीनी है।
ਕੋਲੀ
शरदाई नहीं पी, अभी तो खीरे
ਕਰੋ।
ਚੋਂ ਲੈ ਕੇ ਆਏ ਸੀ ਜਨਰਲ ਖੀਰੇ।
खाए हम, नारियल खाया।
ਉਹ ਪਿੱਛੇ ਸ਼ਰਧਾਈ ਵੀ ਮਿਲੀ, ਮੈਂ ਕਿਹਾ ਉੱਥੇ ਰੁਕਣਗੇ, ਤੁਸੀਂ ਰੁਕੇ ਨਹੀਂ, ਉੱਥੇ ਸ਼ਰਧਾਈ ਸੀ।
ਉਹ ਨਹੀਂ ਸ਼ਰਦਾਈ
हाँ, फिर हमने पी नहीं, हम लोग भी चलते हैं फिर।
ਅਸੀਂ ਤੁਰੇ ਆਏ, ਮੈਂ ਕਿਹਾ ਅੱਗੇ ਹੀ ਹੁਣ ਉੱਥੇ ਪੀਵਾਂਗੇ।
ਪੂਰਾ ਸਾਨੂੰ ਪਤਾ ਕੀ ਆ।
ਉਹ ਇੰਨੀ ਜਲਦੀ ਕਾਹਦੀ ਆ ਭਰਾ, ਛੁੱਟੀਆਂ ਤੇ ਹੋਈਆਂ, ਕੀ ਟੈਨਸ਼ਨ ਹੈ।
ਮੈਂ ਹਾਂ ਚਲੀ ਹੁਣ ਉੱਤੇ ਹੀ ਸਿੱਧਾ
ਉੱਥੇ ਹੀ ਰੁਕਣਾ ਰਾਤੀ।
ਗਾਣੀ ਆ ਜਾਣਾ।
ਕੀ ਟਾਈਮ ਹੁੰਦਾ? ਗਿਆਰਾਂ ਵਜੇ।
साढ़े ग्यारह।
ਦੇਖੋ ਅਜੇ ਗੁਰਧਾਮ ਤੱਕ ਦਾ ਆਪਣਾ ਪਲਾਨ ਹੈਗਾ, ਬਾਕੀ ਵੇਖਦੇ ਆ। ਮੈਂ ਕੀ ਕਰਨਾ ਡਿਆ ਸਲਾਹ ਕਰਨਾ, ਸੋਟੀਆਂ ਜਿਹੜੀਆਂ ਕੁੜੀਆਂ ਨੇ ਫੜੀਆਂ ਨਾ, ਅਲੇ ਕੁੜੀਆਂ ਨੇ ਸੋਟੀਆਂ ਜਿਹੀਆਂ ਫੜੀਆਂ।
तभी तो हम आराम से चल रहे हैं।
ਛੋਟੀਆਂ ਛੋਟੀਆਂ।
ਇਹ ਟਰੈਕ ਜੇ ਟਰੈਕ ਨੂੰ ਕਹਿੰਦਾ ਬੰਦਾ ਯਾਰ ਰੱਖ ਛੱਡੇ
ਹਾਂ
ਪੱਕੀਆਂ ਲੈ ਕੇ। ਹਾਂ ਠੀਕ। ਵੀਰਾਂ ਦਾ ਚੁੱਕੋ ਪੈਸੇ ਤੇ ਹੈ ਹੀ ਕੋਈ ਨਹੀਂ ਆ। ਹੈ ਓਏ
क्या ब्लॉग बन रहा है?
ਹੋਰ ਕੀ ਆ ਬਿਜ਼ਨਸ।
चलेगा।
ਆਜੋ ਸਾਹਿਬ ਬਹਾਦਰ ਚਲੀਏ। ਆ ਆ ਗਿਆ ਠੀਕ ਆ, ਉਹਨਾਂ ਨੇ ਤੇ ਫਰਾਡੇ ਆ।
ਇਹਨੇ ਸ਼ਾਮ ਨੂੰ ਆਉਣਾ, ਸ਼ਾਮ ਨੂੰ ਆਉਣਾ, ਇਹਨੇ ਦਿਹਾੜੀ ਇਹ ਵੀ ਉਹ ਸ਼ੇਅਰ ਮਾਰਕੀਟ ਚ ਪੈਸਾ ਪਾ ਗਿਆ ਵਾ, ਉਹ ਹੌਲੀ ਹੌਲੀ ਡਬਲ ਹੋਣਾ ਵਾ, ਸ਼ਾਮ ਨੂੰ ਕੱਢਣਾ ਉਹਨਾਂ ਨੇ।
मैं।
ਚਲੋ ਆਜੋ।
ਯਾਰ ਪੁੱਛੋ ਤਾਂ ਸਹੀ ਕਿਹਨੂੰ।
ਉਹ ਪੂਰਾ ਬੈਗ ਚੁੱਕ ਦੋ ਉਹਦਾ ਕਹਿੰਦਾ ਗਰੀਬ ਦਾ ਜਿਹੜਾ ਪਿਆ ਵਾ।
ਮੈਂ ਕਿਹਾ ਇੱਥੇ ਧਮਕ ਪੈਣ ਡਈ, ਤੁਰਿਆ ਤੁਰਿਆ ਡਰ ਹੀ ਲੱਗਣ ਡਿਆ ਵਾ।
ਆ ਜਾਓ ਆ ਜਾਓ, ਬੜੇ ਚਿਰ ਬੜੇ ਮਿਹਨਤ ਨਾਲ ਖੀਰ ਲੱਭੀ ਆ, ਬਹਿ ਜਾ ਹੁਣ।
ਆ ਇੱਕ ਆ ਇੱਕ ਬੰਦਾ ਤੁਰਦਾ, ਧਮਕ ਪੈਣ ਡਿਆ।
ਲਓ ਜਿਹੜਾ ਖੀਰ ਛਕ ਛਕ ਲਈ ਆਪਾਂ, ਲੰਗਰ ਛਕ ਲਿਆ ਵਾ ਤੇ ਅਜੇ ਵੀ ਆਪਾਂ ਉਹ ਉੱਥੇ ਜਾਣਾ ਵਾ। ਦਿਖਾਉਣਾ ਤੁਹਾਨੂੰ ਉਹ ਚਿੱਟੇ ਪਹਾੜ ਦੇ ਹਿਸਾਬ ਲਾ ਲਓ ਕਿੰਨੀ ਦੂਰ ਆ। ਲੰਗਰ ਛਕ ਕੇ ਐਨਰਜੀ ਲੈ ਲਈ ਆ ਤੇ ਚੱਲੀਏ ਹੁਣ ਵਧੀਆ ਅੱਗੇ। ਇੰਨਾ ਠੀਕ ਆ।
ਆ ਆ ਬਣਾਓ ਯਾਰ ਘੋਟੇ ਦੀ।
ਹੈ ਵੀ ਘੋਟਾ। ਮੈਂ ਕਿਹਾ ਵੀ ਤੁਹਾਨੂੰ, ਮੈਂ ਡੰਡਾ ਗੁੰਡਾ ਰੱਖ ਲਈਏ।
ਕੋਈ ਗੱਲ ਨਹੀਂ, ਅਗਲੀ ਵਾਰੀ ਰੱਖਾਂਗੇ।
ਹੈ ਓਏ ਮੈਂ ਮੈਂ ਡੰਡਾ ਗੁੰਡਾ ਰੱਖ ਲਈਏ ਪਰ
ਲਓ ਜੀ, ਬਾਬਾ ਜੀ ਦਾ ਪ੍ਰਸ਼ਾਦ ਘੋਟਾ। ਆ ਨਵਾਂ ਪੁਲ ਆ ਬਣਿਆ, ਜਦੋਂ ਪਾਣੀ ਆਇਆ ਸੀ ਉਦੋਂ ਰੁੜ ਗਿਆ, ਪੁਰਾਣਾ ਵਾਲਾ ਥੱਲੇ ਹੈਗਾ ਪੁਲ ਕੱਚਾ ਹੀ ਆ।
ਕਿੱਥੇ ਹੋ ਕੇ ਉਹ ਉੱਥੋਂ ਚੜ੍ਹਾਈ ਕਰਕੇ ਤੇ ਫੇਰ ਉੱਪਰ ਨੂੰ ਜਾਣਾ। ਬਹੁਤ ਚੜ੍ਹਾਈ ਬਾਪੂ, ਤੇਰਾਂ ਕਿਲੋਮੀਟਰ ਥੋੜਾ ਨਹੀਂ ਹੁੰਦਾ, ਉਹ ਵੀ ਪਹਾੜੀ ਇਲਾਕਾ, ਉਤੋਂ ਬੈਗ ਕਿੱਟ ਪਾ ਕੇ। ਹੈਂ ਸਾਹਿਬ ਮੈਂ ਕੀ ਕਹਿੰਦਾ, ਮੈਂ ਕਿਹਾ ਪੱਥਰ ਵੇਖੋ ਰੁੜ ਰੁੜ ਕੇ ਆਇਆ ਆ ਲਿਆ ਆ ਪਿਆ ਜਿਹੜੀ ਆ ਚੀਜ਼, ਇਹ ਸਾਰੇ ਪੱਥਰ ਹੀ ਰੁੜ ਰੁੜ ਕੇ ਆਏ ਆ। ਵੇਖੋ ਕੱਤਾ ਪਏ ਆ।
ਪਾਣੀ ਨਹੀਂ ਆ। ਹਾਂ,
ਤੇ ਸਾਰੇ ਇੱਥੇ ਰੁੜ ਰੁੜ ਕੇ ਆਏ ਆ। ਆਓ ਚੱਲੀਏ ਹੁਣ। ਇੱਕ ਗੱਲ ਹੈ ਕਿ ਜੰਨਤ ਹੈਗੀ ਆ, ਪਰ ਜੰਨਤ ਦੇਖਣ ਨੂੰ ਚੜ੍ਹਾਈ ਬਹੁਤ ਚੜ੍ਹਨੀ ਪੈਂਦੀ, ਜਿਹੜੀ ਕਿ ਸਭ ਤੋਂ ਮੁਸ਼ਕਲ ਆ। ਮਤਲਬ ਵੀ ਅਸੀਂ ਤੇਰਾਂ ਕਿਲੋਮੀਟਰ ਦੀ ਚੜ੍ਹਾਈ ਆ ਹੇਮਕੁੰਟ ਸਾਹਿਬ ਦੀ। ਅਜੇ ਗੁਰੂ ਗੋਬਿੰਦ ਧਾਮ ਜੀ ਤੇ ਆਪਾਂ ਰੁਕ ਜਾਣਾ ਵਾ, ਉਹ ਤੋਂ ਗਾੜੀ ਵੇਖਦੇ ਕੀ ਬਣਦਾ ਅਜੇ ਕੱਲ ਨੂੰ। ਚਲੋ ਜੰਨਤ ਦਾ ਵਿਊ ਤਾਂ ਹੈ ਹੀ ਹੈ, ਇੱਕ ਚੀਜ਼ ਹੋਰ ਵਿਖਾਉਂਦੇ ਆ। ਹੈਂ ਕੋ ਸਾਹਿਬ, ਕਿਹੜੀ ਭਲਾ?
ਆਹੋ, ਉਹ ਵੇਖੋ ਉੱਤੇ ਸ਼ਹਿਦ ਵਾਲੀ ਪੱਥਰ ਮਾਰੋ ਇੱਕ, ਪਤਾ ਲੱਗ ਜੂਗਾ।
ਓਹੋ ਪੂਰਾ ਛੱਤਾਂ ਜਿਹੇ ਕਿੰਨੇ ਲੱਗੇ ਹੋਏ ਆ।
ਅੱਠ ਦਸ ਲੱਗੇ ਆ।
ਇੱਕ ਚੀਜ਼ ਵੇਖੀਏ ਆਹ ਵਾਲੇ ਛੱਤੇ 'ਚ, ਓਏ ਵੇਖੀਏ ਹਲ ਓਏ ਮੰਨਦਾ ਕਰਵਾ ਹੈਗੇ ਚੀਜ਼ ਆ ਇਹ। ਕਰਨਾ ਇਹਦੇ ਨਾਲ ਪੱਟ ਲਾ ਕੇ ਵਿਖਾ ਰਿਹਾ, ਮੈਂ ਮੰਨ ਜੂ ਤੈਨੂੰ। ਓ ਚੈੱਕ ਕਰ ਰਸਤਾ ਨੂੰ, ਮੈਂ ਇਹਦੇ ਨਾਲ ਪੱਟ ਲਾ ਕੇ ਵਿਖਾ ਦੇ। ਸਕੁਆਇਰ ਮਾਰਨੀ ਇਹਦੇ ਨਾਲ, ਦਸ ਹੀ ਉਹਨੇ ਮਾਰਨੀ ਆ ਤੇ ਦਸ ਹੀ ਤੂੰ ਵੇਟ ਮੇਰੇ ਹਿਸਾਬ ਨਾਲ। ਨਹੀਂ ਇਹਨਾਂ ਦੇ ਤੇ ਕੁੜੀ ਆ ਖੱਚਰਾਂ ਦੇ ਮਸਲ ਬਣੇ ਆ। ਮੈਂ ਕਹਿੰਦਾ ਇਹਨਾਂ ਦੀਆਂ ਤੇ ਖੱਚਰਾਂ ਦੇ ਮਸਲ ਬਣੇ ਆ।
ਕਰਨਾ
ਫਤਿਹ ਗੁਰੂ ਇਹ ਤਾਂ ਇਕੱਠੀ ਕਰਕੇ ਕੂੜੇ ਸੁੱਟੀ ਹੁੰਦੀ ਆਈ ਖੁਰ ਕੇ ਹੀ। ਪਹੁੰਚ ਗਏ, ਬਸ ਪਹੁੰਚ ਗਏ ਧਾਮ ਤੇ। ਓ ਪੂਰਾ ਹੌਸਲਾ ਹੌਸਲਾ ਆ ਪੂਰਾ।
ਬਾਬਾ ਜੀ, ਗੁਰਦੁਆਰਾ ਆ ਗਿਆ ਜੇ, ਕਰੋ ਦਰਸ਼ਨ। ਇੱਧਰ ਹੈਲੀਪੈਡ ਤੇ ਫਲਾਵਰ ਆਫ ਵੈਲੀ ਹੈ।
ਹੈਲੀਪੈਡ ਕਿਹੜਾ ਵਾ?
ਉਹ ਆਪਾਂ ਸਵੇਰੇ ਚੜ੍ਹਾਈ ਕਰਨੀ ਆ ਉੱਤੇ।
ਹੂੰ ਉਹ ਹੈਲੀਪੈਡ।
ਦੇਖਣ ਦੇ ਜੇ ਬਰਫ਼ ਕਿੱਦਾਂ ਉੱਤੇ ਬੱਦਲ ਜੰਮੇ ਹੋਏ ਆ। ਕੱਲ ਉੱਤੇ ਜਾਣਾ ਜੇ ਆਪਾਂ।
ਕੋਈ ਗੱਲ ਨਹੀਂ, ਕਰਨਾ ਆ ਜਾ, ਹੌਸਲਾ ਜਿਹੜਾ ਵੇਖ ਕੇ ਤੈਨੂੰ ਵੀ।
ਕਰਨਾ ਕਰਨੇ ਆ
ਗੋਰਾ ਇੱਧਰ ਵਾਲੀਬਾਲ ਦਾ ਮੈਚ ਚੱਲਣ ਡਿਆ, ਖੇਡੀਏ ਘੜੀ।
ਵਾਲੀਬਾਲ ਖੇਡਣੀ ਆ,
ਓਏ
ਵਾਲੀਬਾਲ ਖੇਡਣੀ ਕਰਨਾ ਆ ਤੈਨੂੰ ਖੜਾਵਾਂ। ਇਹ ਹਾਰਸ ਰਾਈਡਿੰਗ ਕਰਨੀ ਆ,
ਕਰਨ ਕਾ ਆਇਆ, ਵਾਲੀਬਾਲ ਦਾ ਮੈਚ ਚੱਲਣ ਡਿਆ, ਖੇਡੀਏ ਘੜੀ।
ਹਾਰਸ ਰਾਈਡਿੰਗ ਵੀ ਹੋਈ ਨਹੀਂ ਤੇ ਬਹਿ ਕੇ।
ਉਹ ਫਾਈਨਲੀ ਪਹੁੰਚ ਹੀ ਚੱਲੇ ਆ। ਪਛਾਹ ਹੈਲੀਪੈਡ ਆ, ਇੱਕ ਆ ਇੱਕ ਆ।
ਠੀਕ ਹੈ, ਇੱਥੇ ਖੁੱਲਾਂਗੇ ਫਿਰ।
ਫਾਈਨਲੀ ਥੱਕੇ ਟੁੱਟੇ ਹੰਬੇ ਹਾਰੇ ਇੱਥੋਂ ਤੱਕ ਪਹੁੰਚ ਗਏ ਆ। ਜੰਗਲ ਹੀ ਜੰਗਲ ਸਾਰੇ ਪਾਸੇ, ਸਾਰੇ ਪਾਸੇ ਜੰਗਲ। ਥਕਾਵਟ ਇੰਨੀ ਕੁ ਹੋ ਗਈ ਕਿ ਦੱਸ ਨਹੀਂ ਸਕਦੇ, ਮੁਸ਼ਕਲ ਆ ਬਹੁਤ। ਬਹੁਤ ਦੁੱਧ ਪਿਆ ਯਾਰ, ਨਾਲ ਲੈਣਾ ਕੋ
ਬੋਲਤਾ ਦੁੱਧ ਵੇਖ ਲਓ ਕੀ ਛਕਣਾ।
ਇਹ ਇੱਕ ਸਮੋਸ ਔਰ ਲੰਗਰ ਛਕਦੇ ਹੈਗੇ, ਇੱਕ ਸਮੋਸਾ ਜਾਂ ਜਲੇਬੀ ਲੈ ਲੈਂਗੇ, ਹਨਾ ਬੌਸ?
ਹਾਂ ਠੀਕ ਹੈ, ਵੇਖ ਲਓ
ਜਲੇਬੀ ਕੇ ਸਮੋਸਾ?
ਜੋ ਮਰਜ਼ੀ, ਜੋ ਤੁਹਾਨੂੰ ਚੰਗਾ ਲੱਗੇ।
ਨਹੀਂ ਤੁਸੀਂ ਦੱਸੋ।
ਮਿੱਠਾ ਕਰਨੇ ਆ।
ਦੋਵੇਂ ਇੱਕ ਇੱਕ ਬੋਲ ਦੋ, ਇੱਕ ਇੱਕ ਉਹ ਬੋਲ ਦੋ ਇੱਕ।
ਜਲੇਬੀ ਕਿੱਦਾਂ ਬ੍ਰੋ ਬੌਸ?
ਸੌ ਰੁਪਏ ਭਾਈ।
ਸੌ ਰੁਪਏ ਪਾਈਆ। ਤੇ ਸਮੋਸੇ? ਸਮੋਸੇ
ਅੱਸੀ ਦੀ ਪਲੇਟ।
ਪਲੇਟ 'ਚ ਕਿੰਨੇ ਆ? ਕੱਲੀ ਜਲੇਬੀ ਦੇ ਦੇ, ਕੱਲੀ ਜਲੇਬੀ ਕਰ ਦਿਓ। ਉਹ ਤੁਸੀਂ ਵੇਖ ਲਿਓ, ਆਪਾਂ ਨੂੰ ਤੇ ਇਹ ਸਲਾਹ ਆਈ ਆ। ਫੜ ਕਰਨ ਕਿਤਨਾ ਵੱਖਰਾ ਹੋਣਾ।
मम्मा कह रही थी दो दो।
ਇਹੋ ਹੀ ਹੋਣਾ ਮੇਰਾ ਵੱਖਰਾ।
ਤੂੰ ਕਹਿਣ ਡਿਆ ਨਾ ਮਿੱਠਾ ਮੋਟਾ ਯਾਰ, ਕਹਿ ਕਹਿ ਕੇ ਆਇਆ ਕੁਛ ਉਹਨੂੰ।
क्या दूध किसके लिए?
ਸ਼ੋਲਡਰ ਨੂੰ ਕੀ ਹੋ ਗਿਆ? ਫੜੋ ਤੁਸੀਂ, ਕੋਈ ਨਹੀਂ ਆ ਜਾਂਦਾ। ਤੁਸੀਂ ਨਹੀਂ ਪੀਣਾ?
नहीं पीना, नहीं पीना।
ਪੀਣਾ ਹੀ ਨਹੀਂ ਆ?
मैं तभी तो मना किया।
ਅੱਛਾ,
मैंने
ਅਸੀਂ ਪੀ ਲਾਂਗੇ ਦੋਵੇਂ ਜਣੇ।
ਉਹ ਫਿਰ ਤਾਈਓ ਤਿੰਨ ਆਏ ਆ।
मैंने कहा एक दो सिर्फ मैं इसी में से ले लूंगी। इतना गिलास नहीं पीऊँ
ਮੈਂ ਬੋਲੇ ਚਾਰ ਹੀ ਪੰਜ ਬੋਲਾਂ ਨਾ।
मैंने, पूरे गिलास भर के नहीं पीना।
ਮੰਨ ਲਓ ਐਮਰਜੈਂਸੀ ਲੋੜ ਪੈਂਦੀ, ਪੁੱਛਿਆ ਹੋਊਗਾ ਆ ਕੇ ਆਪਾਂ। ਪਰ ਇੱਕ ਗੱਲ ਹੈਗੀ ਆ, ਲੁੱਟਣ ਬੜਾ ਡਿਆ ਪੈਂਦੇ ਬਾਹਰ ਦੇ ਵੇਖ ਕੇ ਨਾ,
ਕਈ ਵਾਰ ਇੱਕ ਵਾਰੀ ਕਮਰਾ ਵੀ ਮਿਲ ਜਾਂਦਾ ਜੇ ਆਪਾਂ ਨੂੰ ਪਤਾ।
ਜਾਰੀ ਛੱਲ ਲਾਉਂਦਾ ਵੇਖੋ।